ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ, ਹਰੀਕਾ ਟਰੈਵਲਰ ਚੈਨਲ ਵਿੱਚ ਤੁਹਾਡਾ ਸਵਾਗਤ ਹੈ। twarikh guru khalsa ਦੇ ਅਨੁਸਾਰ ਅੱਜ ਆਪਾਂ ਗੱਲ ਕਰਾਂਗੇ ਭਾਈ ਲਹਿਣਾ ਜੀ ਦੀਆਂ ਪ੍ਰੀਖਿਆਵਾਂ ਦੇ ਬਾਰੇ। ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਇਮਤਿਹਾਨ ਲਿਆ, ਬਾਰ-ਬਾਰ ਆਪਣੇ ਸਿੱਖਾਂ ਨੂੰ, ਆਪਣੇ ਪੁੱਤਰਾਂ ਨੂੰ ਅਤੇ ਭਾਈ ਲਹਿਣਾ ਜੀ ਨੂੰ ਪਰਖਿਆ। ਇੱਕ ਦਿਨ ਭਾਈ ਬੁੱਢਾ ਜੀ, ਅਜਿੱਤਾ ਰੰਧਾਵਾ, ਭਾਈ ਸਧਾਰਨ ਜੀ, ਭਾਈ ਭਗੀਰਥ, ਇਹ ਸਾਰੇ ਸਿੱਖਾਂ ਨੇ ਸਲਾਹ ਕੀਤੀ ਕਿ ਜਿਸ ਤਰ੍ਹਾਂ ਲਹਿਣਾ ਜੀ ਗੁਰੂ ਸਾਹਿਬ ਦੇ ਨਾਲ ਰਾਵੀ ਉੱਤੇ ਅੰਮ੍ਰਿਤ ਵੇਲੇ ਚਲੇ ਜਾਂਦੇ ਨੇ, ਆਪਾਂ ਵੀ ਇਹਨਾਂ ਦੇ ਨਾਲ ਜਾਇਆ ਕਰੀਏ ਤਾਂ ਕਿ ਸਤਿਗੁਰਾਂ ਦੀ ਸੇਵਾ ਅਤੇ ਖੁਸ਼ੀ ਨੂੰ ਆਪਾਂ ਪ੍ਰਾਪਤ ਕਰ ਸਕੀਏ। ਜਿਸ ਦਿਨ ਇਹ ਗਏ, ਪੋਹ ਦਾ ਮਹੀਨਾ ਸੀਗਾ, ਠੰਡੀ ਹਵਾ ਚੱਲ ਰਹੀ ਸੀ, ਦਰਿਆ ਦੇ ਕਿਨਾਰੇ ਸੀਤ ਠੰਡ ਦੇ ਮਾਰੇ ਹੋਏ ਸੁੰਨ ਹੋ ਕੇ ਕੰਬਣ ਲੱਗ ਗਏ। ਘਰ ਨੂੰ ਆਏ ਤਾਂ ਬਹੁਤ ਬਰਸਾਤ ਹੋਈ, ਗੜੇ ਬਹੁਤ ਬਰਸੇ, ਬਹੁਤ ਦੁੱਖ ਸਹਾਰ ਕੇ ਧਰਮਸ਼ਾਲਾ ਤੱਕ ਪਹੁੰਚੇ, ਪਰ ਸਿਦਕੀ ਭਾਈ ਲਹਿਣਾ ਜੀ ਗੁਰੂ ਜੀ ਪਾਸ ਉੱਥੇ ਹੀ ਰਹੇ। ਇਹ ਜਿਸ ਤਰ੍ਹਾਂ ਗਏ ਸੀਗੇ ਉੱਦਮ ਕਰਕੇ, ਉਪਰਾਲਾ ਕਰਕੇ, ਉਸੇ ਤਰ੍ਹਾਂ ਠੰਡ ਦੇ ਮਾਰੇ ਵਾਪਸ ਆ ਗਏ। ਇੱਕ ਦਿਨ ਦੀ ਫੇਰ ਗੱਲ ਹੈ ਕਿ ਮੀਂਹ ਬਹੁਤ ਜ਼ਿਆਦਾ ਪਿਆ, ਧਰਮਸ਼ਾਲਾ ਦੀ ਕੰਧ ਗਿਰ ਗਈ। ਭਾਈ ਲਹਿਣਾ ਜੀ ਸਧੀਰ ਹੇਠਾਂ ਸਿਰ ਦੇ ਕੇ ਸਾਰੀ ਰਾਤ ਖੜ੍ਹੇ ਰਹੇ। ਗੁਰੂ ਜੀ ਨੂੰ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕੰਧ ਡਿੱਗੀ ਹੈ ਅਤੇ ਸਧੀਰ ਇਹਨਾਂ ਦੇ ਸਿਰ ਦੇ ਉੱਪਰ ਰੱਖਿਆ ਹੋਇਆ ਹੈ। ਫੇਰ ਇੱਕ ਦਿਨ ਬਰਸਾਤ ਬਹੁਤ ਜ਼ਿਆਦਾ ਹੋਈ, ਗੁਰੂ ਜੀ ਦੀ ਬੈਠਕ ਦੀ ਕੰਧ ਡਿੱਗ ਪਈ। ਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਕਿਹਾ, ਹੁਣੇ ਬਣਾਓ। ਉਹਨਾਂ ਜਵਾਬ ਦਿੱਤਾ, ਹੁਣ ਤਾਂ ਰਾਤ ਬਹੁਤ ਹੋ ਰਹੀ ਹੈ, ਸਵੇਰੇ ਮਜ਼ਦੂਰ ਅਤੇ ਮਿਸਤਰੀ ਲਾ ਕੇ ਬਣਵਾ ਲਵਾਂਗੇ। ਫਿਰ ਸਿੱਖਾਂ ਨੂੰ ਆਖਿਆ, ਉਹਨਾਂ ਆਖਿਆ, ਮਹਾਰਾਜ ਦਿਨ ਤਾਂ ਚੜ੍ਹ ਜਾਣ ਦਿਓ, ਦਿਨ ਚੜ੍ਹੇ ਬਣਾ ਦੇਵਾਂਗੇ। ਭਾਈ ਲਹਿਣੇ ਜੀ ਕੰਨੀ ਤੱਕਿਆ ਤਾਂ ਕਹੀ ਲੈ ਕੇ ਲੱਕ ਬੰਨ੍ਹ ਕੇ ਕੰਧ ਉਸਾਰਨ ਲੱਗ ਪਏ ਉਸੇ ਸਮੇਂ ਰਾਤ ਨੂੰ। ਇੰਨੀ ਮਿਹਨਤ ਕਰਕੇ ਜਿਹੜੀ ਕੰਧ ਇਹਨਾਂ ਨੇ ਉਸਾਰੀ, ਗੁਰੂ ਬਾਬਾ ਜੀ ਨੇ ਬੀਂਗੀ ਕਹਿ ਕੇ ਢਹਾਤੀ। ਫਿਰ ਦੁਬਾਰਾ ਉਸਾਰੀ, ਫਿਰ ਢਹਾਤੀ। ਇਸ ਤਰ੍ਹਾਂ 4 ਵਾਰੀ ਕੰਧ ਇਹਨਾਂ ਨੇ ਬਣਵਾ ਬਣਵਾ ਕੇ ਢਹਾਈ। ਮਾਤਾ ਸੁਲੱਖਣੀ ਜੀ ਕਹਿਣ ਲੱਗੇ, ਭਾਈ ਲਹਿਣਿਆ, ਇਹ ਤਾਂ ਬੇਪਰਵਾਹ ਨੇ, ਤੂੰ ਵੀ ਇਹਨਾਂ ਵਰਗਾ ਹੀ ਹੋ ਗਿਆ। ਤਦ ਹੱਥ ਜੋੜ ਕੇ ਅੱਗੋਂ ਆਖਣ ਲੱਗੇ ਭਾਈ ਲਹਿਣਾ ਜੀ, ਮਾਤਾ ਜੀ, ਸੇਵਕ ਨੇ ਤਾਂ ਸੇਵਾ ਕਰਕੇ ਦੇਹ ਪਵਿੱਤਰ ਕਰਨੀ ਹੈ, ਕੰਧ ਬਣਨ ਨਾਲ ਕੋਈ ਪ੍ਰਯੋਜਨ ਨਹੀਂ ਹੈਗਾ ਸਾਡਾ।
ਇੱਕ ਰਾਤ ਬਾਬਾ ਜੀ ਨੇ ਆਵਾਜ਼ ਦਿੱਤੀ, ਦੇਖੋ ਕੈਡਾ ਦਿਨ ਚੜ੍ਹ ਗਿਆ, ਜਾਓ ਸਾਡੇ ਬਸਤਰ ਧੋ ਕੇ ਲਿਆਓ। ਪੁੱਤਰ ਬੋਲੇ, ਤੁਸਾਂ ਨੂੰ ਬੁੱਢੇ ਹੋਣ ਕਰਕੇ ਨੀਂਦ ਨਹੀਂ ਪੈਂਦੀ, ਸਾਨੂੰ ਵੀ ਨਹੀਂ ਸੌਣ ਦਿੰਦੇ, ਸਵੇਰੇ ਧਵਾ ਦੇਵਾਂਗੇ, ਜੇ ਨਹੀਂ ਸਰਦਾ ਤਾਂ ਪੁਸ਼ਾਕ ਬਦਲ ਲਓ। ਹੋਰ ਸਿੱਖਾਂ ਦਾ ਨਾਮ ਲੈ ਕੇ ਆਖਿਆ, ਬੁੱਢਿਆ ਜਾ ਭਾਈ ਸਾਡੇ ਬਸਤਰ ਧੋ ਲਿਆ, ਦਿਨ ਚੜ੍ਹਿਆ ਹੋਇਆ। ਤਾਂ ਬਾਬਾ ਬੁੱਢਾ ਜੀ ਬੋਲੇ, ਅਜੇ ਤਾਂ ਅੱਧੀ ਰਾਤ ਹੈ ਮਹਾਰਾਜ, ਅਸੀਂ ਇਸ ਵਕਤ ਖੂਹ ਜੋਤਿਆ ਕਰਦੇ ਸਾਂ, ਮੈਨੂੰ ਤਾਰਿਆਂ ਦੀ ਚੰਗੀ ਜਾਂਚ ਹੈ। ਫਿਰ ਹੁਕਮ ਹੋਇਆ, ਲਹਿਣਿਆ ਤੂੰ ਵੇਖ, ਦਿਨ ਤਾਂ ਚੜ੍ਹਿਆ ਹੋਇਆ, ਇਹ ਮੰਨਦੇ ਨਹੀਂ ਹੈਗੇ। ਇਹਨਾਂ ਨੇ ਬਾਹਰ ਜਾ ਕੇ ਮੁੜ ਆ ਕੇ ਵਾਪਸ ਅਰਜ਼ ਕੀਤੀ, ਮਹਾਰਾਜ ਜਿੰਨਾ ਦਿਨ ਤੁਸੀਂ ਨੇ ਚੜ੍ਹਾਇਆ ਓਨਾ ਚੜ੍ਹ ਚੁੱਕਿਆ। ਬਾਬਾ ਜੀ ਨੇ ਬਸਤਰ ਧੋਣ ਲਈ ਦਿੱਤੇ। ਭਾਈ ਲਹਿਣਾ ਜੀ ਬਸਤਰ ਧੋ ਕੇ ਸੁਕਾ ਕੇ ਪਹਿਰ ਰਾਤ ਰਹਿੰਦੀ ਸੀਗੀ ਜਦ ਇਹ ਵਾਪਸ ਆ ਗਏ। ਲਿਖਿਆ ਹੈ ਸਾਖੀ ਦੇ ਵਿੱਚ, ਭਾਈ ਲਹਿਣਾ ਜੀ ਨੂੰ ਉਸ ਵਕਤ ਦੁਪਹਿਰ ਦਾ ਸੂਰਜ ਦਿਸਿਆ ਸੀਗਾ। ਇੱਕ ਦਿਨ ਦੀ ਗੱਲ ਹੈ, ਫਰਸ਼ ਉੱਤੇ ਬਿੱਲੀ ਮੈਲਾ ਕਰ ਗਈ ਅਤੇ ਇੱਕ ਚੂਹਾ ਮਾਰ ਕੇ ਵੀ ਸੁੱਟ ਗਈ। ਬਾਬਾ ਜੀ ਨੇ ਬਚਨ ਮੰਨਣ ਦੀ ਪ੍ਰੀਖਿਆ ਵਾਸਤੇ ਸ਼੍ਰੀ ਚੰਦ ਨੂੰ ਆਖਿਆ, ਪੁੱਤਰ ਇਸ ਮੈਲੇ ਤੇ ਚੂਹੇ ਨੂੰ ਉਠਾ ਦਿਓ ਇੱਥੋਂ। ਬਾਬਾ ਪ੍ਰਿਥੀ ਚੰਦ ਜੀ ਬੋਲੇ, ਮੈਂ ਨਹੀਂ ਚੱਕਣਾ। ਲਖਮੀ ਚੰਦ ਨੂੰ ਆਖਿਆ, ਉਹਨੇ ਵੀ ਆਖਿਆ, ਤੁਹਾਡੀ ਮੱਤ ਟਿਕਾਣੇ ਨਹੀਂ ਰਹੀ, ਭਲੇ ਮਾਨਸਾਂ ਦੇ ਪੁੱਤ ਇਹੋ ਜਿਹੇ ਕੰਮ ਥੋੜ੍ਹੀ ਕਰਦੇ ਨੇ ਗੰਦਾ ਚੱਕਣ ਵਾਲੇ। ਲਹਿਣੇ ਜੀ ਕੰਨੀ ਦ੍ਰਿਸ਼ਟੀ ਕੀਤੀ, ਇੱਕਦਮ ਉੱਠ ਖੜ੍ਹੇ ਹੋਏ ਭਾਈ ਲਹਿਣਾ ਜੀ, ਫਰਸ਼ ਧੋ ਕੇ ਸਾਫ਼ ਕਰ ਦਿੱਤਾ। ਇੱਕ ਦਿਨ ਦੀ ਗੱਲ ਹੈ ਕਿ ਬਾਬਾ ਜੀ ਪਾਸ ਸੁੱਚੇ ਸੁਲੇਮਾਨੀ ਪੱਥਰ ਦਾ ਇੱਕ ਕਟੋਰਾ ਸੀਗਾ। ਇੱਕ ਪੱਥਰ ਹੁੰਦਾ ਸੁੱਚਾ ਸੁਲੇਮਾਨੀ, ਉਹਦਾ ਕਟੋਰਾ ਬਣਿਆ ਹੋਇਆ ਸੀ, ਪੱਥਰ ਦਾ ਕਟੋਰਾ। ਉਹ 'ਚ ਦਹੀਂ ਪਾ ਕੇ ਖੂਹ 'ਤੇ ਇਸ਼ਨਾਨ ਕਰਨ ਦੇ ਲਈ ਬਾਬਾ ਜੀ ਚੱਲੇ। ਪੁੱਤਰ ਤੇ ਸਿੱਖ ਵੀ ਨਾਲ ਸਨ, ਕਿਉਂਕਿ ਉਮਰ ਸਤਿਗੁਰਾਂ ਦੀ ਬਹੁਤ ਹੋ ਚੁੱਕੀ ਸੀ ਤੇ ਨਾਲ ਸਹਾਇਤਾ ਦੇ ਲਈ ਸਿੱਖ ਵੀ ਮਗਰ ਤੁਰ ਪਏ ਤੇ ਪੁੱਤਰ ਵੀ ਚੱਲ ਪਏ। ਕਟੋਰਾ ਹੱਥ ਵਿੱਚੋਂ ਇੱਕ ਗੰਦੇ ਡੂੰਘੇ ਚੁਬੱਚੇ ਵਿੱਚ ਸਤਿਗੁਰਾਂ ਨੇ ਸੁੱਟ ਦਿੱਤਾ ਤੇ ਆਪਣੇ ਪੁੱਤਰਾਂ ਨੂੰ ਆਖਿਆ ਕਿ ਇਸ ਨੂੰ ਬਾਹਰ ਕੱਢੋ। ਉਹਨਾਂ ਕਿਹਾ, ਦਮੜੀ ਦੀ ਬੁੱਢੀ ਟਕਾ ਸਿਰ ਮੁਨਾਈ, ਮਤਲਬ ਇੱਕ ਪੈਸਾ ਜਾਂ ਸੇਰ ਦਾਣੇ ਦੇ ਕੇ ਕਿਸੇ ਮਜ਼ਦੂਰ ਤੋਂ ਕਢਵਾ ਲਵਾਂਗੇ, ਤੁਸੀਂ ਡੇਰੇ ਚੱਲੋ, ਅਸੀਂ ਗੰਦੇ ਚਿੱਕੜ ਵਿੱਚ ਪਈਏ ਚੰਗਾ ਨਹੀਂ ਲੱਗਦਾ। ਇਸ ਚੁਬੱਚੇ ਵਿੱਚ ਟੋਏ ਵਿੱਚ ਵੜਾਂਗੇ, ਗੰਦੇ ਹੋਵਾਂਗੇ, ਸੱਟ ਖਾਵਾਂਗੇ, ਇਹ ਕੋਈ ਚੰਗੀ ਗੱਲ ਥੋੜ੍ਹੀ ਹੈ। ਹੋਰ ਸਿੱਖਾਂ ਨੇ ਵੀ ਇਹੀ ਗੱਲਾਂ ਆਖੀਆਂ, ਕੋਈ ਆਖੇ ਨਾ ਲੱਗਿਆ। ਪਰ ਸਤਿਗੁਰਾਂ ਨੇ ਤਾਂ ਸਿੱਖੀ ਪਰਖਣੀ ਸੀ, ਆਗਿਆ ਮੰਨਣ ਵਾਲਿਆਂ ਨੂੰ ਪਰਖਣਾ ਸੀ ਕਿ ਕੌਣ ਆਗਿਆ ਮੰਨਦੇ ਨੇ।
ਲਹਿਣੇ ਕੰਨੀ ਤੱਕਿਆ ਤਾਂ ਭਾਈ ਲਹਿਣਾ ਜੀ ਨੇ ਝਟਪਟ ਚੁਬੱਚੇ ਵਿੱਚ ਵੜ ਕੇ ਕਟੋਰਾ ਕੱਢ ਕੇ ਧੋ ਮਾਂਜ ਕੇ ਬਾਬਾ ਜੀ ਦੇ ਹੱਥ ਵਿੱਚ ਧਰ ਦਿੱਤਾ। ਬਾਅਦ 'ਚ ਆਪਣੇ ਕੱਪੜੇ ਧੋ ਕੇ ਇਸ਼ਨਾਨ ਕਰਕੇ ਡੇਰੇ ਆ ਗਏ। ਇੱਕ ਵਾਰੀ ਦੀ ਗੱਲ ਹੈ, ਬਹੁਤ ਝੜੀ ਲੱਗੀ ਹੋਈ ਸੀ। ਵਰਖਾ ਨੇ 3 ਦਿਨ ਲੰਗਰ ਨਾ ਹੋਣ ਦਿੱਤਾ। 3 ਦਿਨ ਧਰਮਸ਼ਾਲਾ ਦੇ ਵਿੱਚ ਲੰਗਰ ਨਾ ਬਣਿਆ। ਇੰਨਾ ਬਰਸਾਤ, ਇੰਨਾ ਮੀਂਹ ਪਿਆ। ਸਿੱਖਾਂ ਅਰਜ਼ ਕਰੀ, ਸੰਗਤ ਭੁੱਖੀ ਹੈ ਮਹਾਰਾਜ। ਤਾਂ ਅੱਗੋਂ ਹੁਕਮ ਹੋਇਆ, ਤਪ ਕਰੋ। 2 ਦਿਨ ਹੋਰ ਗੁਜ਼ਰ ਗਏ। 3 ਦਿਨ ਪਹਿਲਾਂ, 2 ਦਿਨ ਹੋਰ, 5 ਦਿਨ ਟੋਟਲ ਸਿੱਖ ਸੰਗਤ ਧਰਮਸ਼ਾਲਾ ਦੇ ਵਿੱਚ ਭੁੱਖੀ ਰਹੀ ਬਰਸਾਤ ਦੇ ਕਾਰਨ। ਤਾਂ ਸਿੱਖਾਂ ਨੂੰ ਭੁੱਖੇ ਡਾਮਾਡੋਲ ਫਿਰਦੇ ਦੇਖ ਕੇ ਜਦੋਂ ਮੀਂਹ ਥੰਮ ਗਿਆ, ਬਰਸਾਤ ਰੁਕ ਗਈ, ਤਾਂ ਇੱਕ ਟਿੱਬੇ ਉੱਤੇ ਇੱਕ ਕਿੱਕਰ ਹੇਠਾਂ ਸਤਿਗੁਰੂ ਜਾ ਬੈਠੇ। ਸ਼੍ਰੀ ਚੰਦ ਨੂੰ ਆਖਿਆ, ਬੱਚਾ ਸ਼੍ਰੀ ਚੰਦ, ਇਸ ਉੱਤੇ ਚੜ੍ਹ ਕੇ ਹਲੂਣਾ ਦੇ, ਮਿਠਾਈ ਗਿਰੂਗੀ, ਸੰਗਤ ਛਕ ਲਊ। ਉਹ ਬੋਲਿਆ, ਹੁਣ ਠੀਕ 70 72 ਹੋ ਗਏ ਹੋ, ਤੁਸੀਂ ਆਪ ਹੀ ਆਪਣੀ ਬਾਣੀ ਵਿੱਚ ਲਿਖਵਾਇਆ ਹੈ, ਸਤਰਹਿ ਕਾ ਮਤਹੀਣ ਅਸੀਹਾਂ ਕਾ ਵਿਵਹਾਰ ਨਾ ਪਾਵੈ। ਤੁਹਾਡੀ ਮੱਤ ਚਲੀ ਗਈ ਹੈ। ਕਿਤੇ ਕਿੱਕਰਾਂ ਨੂੰ ਵੀ ਮਠਿਆਈਆਂ ਲੱਗਦੀਆਂ ਨੇ? ਕਿੱਕਰਾਂ ਨੂੰ ਤਾਂ ਕੰਡੇ ਤੇ ਕੌੜੀਆਂ ਫਲੀਆਂ ਲੱਗਣਗੀਆਂ, ਉਹ ਝੜਨਗੀਆਂ। ਹੋਰ ਸਿੱਖ ਵੀ ਬਹੁਤ ਸਾਰੇ ਉਹਨਾਂ ਦੇ ਹੀ ਬਚਨ ਦੀ ਗਵਾਹੀ ਦੇਣ ਲੱਗੇ, ਮਹਾਰਾਜ ਇੱਦਾਂ ਕਿੱਦਾਂ ਹੋ ਸਕਦਾ ਕਿ ਕਿੱਕਰਾਂ ਤੋਂ ਮਠਿਆਈਆਂ ਕਿਸ ਤਰ੍ਹਾਂ ਝੜ ਸਕਦੀਆਂ ਨੇ? ਫਿਰ ਗੁਰੂ ਜੀ ਬੋਲੇ, ਬੱਚੇ ਲਹਿਣਿਆ, ਤੂੰ ਹੀ ਸੰਗਤ ਨੂੰ ਮਿਠਾਈ ਛਕਾ ਦੇ ਭਾਈ, ਜਾ ਉੱਠ ਕਿੱਕਰ ਨੂੰ ਹਿਲਾ। ਭਾਈ ਲਹਿਣਾ ਜੀ ਨੇ ਬਹੁਤ ਜਲਦੀ ਕਿੱਕਰ ਦੇ ਉੱਪਰ ਚੜ੍ਹ ਕੇ ਜਦ ਕਿੱਕਰ ਹਿਲਾਈ ਤਾਂ ਹੇਠਾਂ ਮਿਠਾਈ ਦੇ ਢੇਰ ਲੱਗ ਗਏ। ਸੰਗਤ ਨੇ ਰੱਜ ਕੇ ਛਕੇ ਅਤੇ ਬਾਕੀ ਬਚਦੀ ਪੱਲਿਆਂ ਨਾਲ ਬੰਨ੍ਹ ਲਈ। ਇੱਕ ਦਿਨ ਦੀ ਗੱਲ ਹੈ, sikhi ਪਰਖਣ ਵਾਸਤੇ ਫਟੇ ਪੁਰਾਣੇ ਮੈਲੇ ਕੁਚੈਲੇ ਕੱਪੜੇ, ਹੱਥ ਵਿੱਚ ਛੁਰਾ ਤੇ ਡੰਡਾ, 4-5 ਕੁੱਤੇ ਕੁੱਤੀਆਂ ਲੈ ਕੇ ਬਹੁਤ ਭਿਆਨਕ ਸਹਿਸੀਆਂ ਵਾਲਾ ਗਧੀਲਿਆਂ ਵਾਲਾ ਵੇਸ ਬਣਾ ਕੇ ਸਤਿਗੁਰੂ ਜੀ ਜੰਗਲ ਵਿੱਚੋਂ ਧਰਮਸ਼ਾਲਾ ਦੇ ਵਿੱਚ ਆ ਵੜੇ। ਜਿਹੜਾ ਅੱਗੇ ਆਵੇ ਪੁੱਛਣ, ਤੂੰ ਕੌਣ? ਜੋ ਆਖੇ ਮੈਂ ਆਪ ਜੀ ਦਾ ਸਿੱਖ, ਉਸੇ ਨੂੰ ਡੰਡੇ ਮਾਰਨ ਲੱਗ ਜਾਣ। ਬਹੁਤ ਸਿੱਖ ਕੁੱਟੇ, ਭਾਜਾਂ ਪੈ ਗਈਆਂ। ਆਖਰ ਦਰਿਆ ਦੇ ਕਿਨਾਰੇ ਗਏ ਤਾਂ ਜਿਹੜੇ ਭਾਈ ਬੁੱਢੇ ਵਰਗੇ ਬੜੇ ਸਿਦਕੀ, ਸਭ ਨੂੰ ਸੁਣਾ ਕੇ ਆਖਿਆ, ਜੋ ਮੇਰਾ ਸਿੱਖ ਹੈ ਮੇਰੇ ਪਿੱਛੇ ਆਵੇ। ਅੱਗੇ ਗਏ ਤਾਂ ਅੱਗੋਂ ਸੋਟੇ ਢੀਮੇ, ਯਾਨੀ ਕਿ ਇੱਟਾਂ ਵੱਟੇ ਸੋਟੀਆਂ ਨਾਲ ਉਹਨਾਂ ਦੇ ਮਗਰ ਪੈ ਗਏ ਮਾਰਨ। ਆਖਰ ਨੂੰ ਸਭ ਭੱਜ ਗਏ, ਪਰ 5 ਜਣੇ ਖੜ੍ਹੇ ਰਹੇ। ਪੰਜਾਂ ਨੇ ਇਹੋ ਆਖਿਆ, ਭਾਵੇਂ ਮਾਰ ਦਿਓ ਪਰ ਪਿੱਛਾ ਨਹੀਂ ਛੱਡਦੇ। ਗੁਰੂ ਜੀ ਸੰਘਣੇ ਜੰਗਲ ਵਿੱਚ ਜਾ ਕੇ ਬੈਠ ਗਏ। ਉੱਥੇ ਰਾਤ ਪੈ ਗਈ। ਜਦ ਅੰਧੇਰਾ ਹੋ ਗਿਆ ਤਾਂ ਅੱਗੇ ਚਿਤਾ ਬਲਦੀ ਨਜ਼ਰ ਆਈ। ਹੁਕਮ ਕੀਤਾ, ਜੇ ਤੁਸੀਂ ਮੇਰੇ ਸਿੱਖ ਹੋ, ਮੇਰੀ ਆਗਿਆ ਮੰਨਣ ਵਾਲੇ ਹੋ, ਤਾਂ ਇਸ ਚਿਤਾ ਦੇ ਵਿੱਚ ਵੜ ਜਾਓ।
ਇਹ ਦੇਖ ਕੇ ਸੁਣ ਕੇ ਸਭ ਪਿੱਛੇ ਹਟ ਗਏ। ਇੱਕ ਲਹਿਣਾ ਜੀ ਰਹਿ ਗਏ ਪੰਜਾਂ ਦੇ ਵਿੱਚੋਂ। ਭਾਈ ਲਹਿਣਾ ਜੀ ਨੇ ਜਦੋਂ ਉਸ ਵਿੱਚ ਪ੍ਰਵੇਸ਼ ਕੀਤਾ ਤਾਂ ਇੱਕ ਬੂਟੀ ਹੁੰਦੀ ਹੈ ਜਿਹੜੀ ਰਾਤ ਨੂੰ ਅੱਗ ਵਾਂਗੂ ਬਲਦੀ ਹੈ। ਉਹਨਾਂ ਨੂੰ ਇਹ ਚਿਤਾ ਉਹ ਬੂਟੀ ਦਾ ਢੇਰ ਨਜ਼ਰ ਆਇਆ ਜੋ ਕਿ ਠੰਡਾ ਸੀਤ ਸੀਗਾ। ਕਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪਰਖਿਆ। ਫਿਰ ਇੱਕ ਦਿਨ ਦੀ ਗੱਲ ਹੈ ਕਿ ਰਾਵੀ ਕਿਨਾਰੇ ਬੈਠੇ ਸਤਿਗੁਰੂ, ਸੰਗਤ ਉੱਥੇ ਹੀ ਇਕੱਠੀ ਹੋ ਗਈ। ਉੱਥੇ ਇੱਕ ਮੁਰਦਾ ਪਿਆ ਦੇਖ ਕੇ ਹੁਕਮ ਕੀਤਾ, ਜੋ ਮੇਰਾ ਸੱਚਾ ਸਿੱਖ ਹੈ ਉਹ ਇਹ ਮੁਰਦੇ ਨੂੰ ਖਾ ਲੇ, ਜੋ ਨਾ ਖਾਵੇ ਉਹ ਇੱਥੋਂ ਚਲਾ ਜਾਵੇ। ਇਹ ਸੁਣ ਕੇ ਸਭ ਖਿਸਕ ਗਏ ਵੀ ਇਹ ਤਾਂ ਯਾਰ ਸੱਚੀ ਆਪਾਂ ਕਹਿੰਦੇ ਹਾਂ ਵੀ ਬਜ਼ੁਰਗ ਹੋ ਗਏ, ਮੱਤਹੀਣੇ ਹੋ ਗਏ, ਇਹਨਾਂ ਦਾ ਇਹ ਤਾਂ ਪੁੱਠੀਆਂ ਗੱਲਾਂ ਕਰਨ ਲੱਗ ਗਏ। guru angad dev ji ਨੇ ਭਾਈ ਲਹਿਣਾ ਜੀ ਨੇ ਬੇਨਤੀ ਕੀਤੀ, ਪੈਰਾਂ ਵੱਲੋਂ ਖਾਵਾਂ ਮਹਾਰਾਜ ਜਾਂ ਸਿਰ ਵੱਲੋਂ ਖਾਵਾਂ, ਜਿੱਥੋਂ ਤੁਹਾਡਾ ਹੁਕਮ ਹੋਵੇ ਮੈਂ ਉੱਥੋਂ ਹੀ ਖਾ ਲਵਾਂਗਾ। ਗੁਰੂ ਜੀ ਦਾ ਹੁਕਮ ਹੋਇਆ, ਇਹਨੂੰ ਵਿਚਕਾਰੋਂ ਖਾ। ਜਦੋਂ ਭਾਈ ਲਹਿਣਾ ਜੀ ਨੇ ਪਰਦਾ ਚੱਕਿਆ, ਕੱਪੜਾ ਚੱਕਿਆ ਉਸ ਲਾਸ਼ ਦੇ ਉੱਪਰੋਂ, ਡੈੱਡ ਬੋਡੀ ਦੇ ਉੱਪਰੋਂ, ਤਾਂ ਅੱਗੇ ਦੇਖਿਆ, ਅੱਗੇ ਕੜਾਹ ਪ੍ਰਸ਼ਾਦ ਦਾ ਢੇਰ। ਇਸ ਤਰ੍ਹਾਂ ਦੇ ਕੌਤਕ ਸੀਗੇ ਜੋ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿੱਖਾਂ ਨੂੰ ਪਰਖਣ ਦੇ ਲਈ ਆਪਣੇ ਆਖਰੀ ਸਮੇਂ ਦੇ, ਆਪਣੇ ਆਖਰੀ ਦਿਨਾਂ ਦੇ ਵਿੱਚ ਕੀਤੇ, ਜਿਹਦੇ ਵਿੱਚ ਭਾਈ ਲਹਿਣਾ ਜੀ ਪੂਰੇ ਨੰਬਰ ਲੈ ਕੇ ਪਾਸ ਹੋਏ ਅਤੇ ਆਖਰ ਗੁਰੂ ਨਾਨਕ ਦੇ ਉੱਤਰਾਧਿਕਾਰੀ ਦੇ ਵਜੋਂ ਲਹਿਣੇ ਤੋਂ ਅੰਗਦ ਬਣ ਗਏ। ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਲੱਗੀ, ਤੁਹਾਨੂੰ ਸਾਡਾ ਉਪਰਾਲਾ ਕਿਸ ਤਰ੍ਹਾਂ ਲੱਗਿਆ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ। ਹੋਰ ਆਪਾਂ ਕਿਸ ਤਰ੍ਹਾਂ ਸੁਧਾਰ ਕਰ ਸਕਦੇ ਹਾਂ ਇਸ ਦੇ ਵਿੱਚ, ਉਹ ਵੀ ਤੁਸੀਂ ਸੁਝਾਅ ਦੇ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ।